ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਜਾ ਸਾਂਸੀ ਢਿੱਲੋਂ ਡੇਅਰੀ ਫਾਰਮ ਤੇ ਪਹੁੰਚੇ ਆ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆਜਾ ਵੀਰ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ ਵਧੀਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਈ ਮੇਰਾ ਹਰਮਨ ਜੋ, ਪਿੰਡ ਰਾਇਆ ਸੰਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ।
ਠੀਕ ਹੈ ਜੀ, ਫੋਨ ਨੰਬਰ?
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਭਾਜੀ।
ਠੀਕ ਹੈ ਜੀ, ਤੇ ਕਰੀਏ।
ਹਾਂਜੀ, ਇਹ ਝੋਟੀਆਂ ਦੋ ਹੀ ਸੂਈਆਂ ਸੱਜਰਾਂ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ
ਲਓ ਜੀ, ਦੋਵੇਂ ਸੱਜਰਾਂ ਬਿਲਕੁਲ ਤਾਜ਼ੀਆਂ ਸੂਈਆਂ ਵਾ। ਇਹ ਇੱਧਰੋਂ ਕਰੀਏ ਸ਼ੁਰੂਆਤ?
ਹਾਂਜੀ, ਇੱਧਰੋਂ ਕਰ ਲਈਏ ਤੇ ਇੱਧਰੋਂ ਕਰ ਲਈਏ, ਜਿੱਧਰੋਂ ਮਰਜ਼ੀ ਕਰ ਲਓ ਜੱਗੇ ਭਾਜੀ।
ਇੱਧਰੋਂ ਹੀ ਕਰ ਲਓ, ਕੋਈ ਗੱਲ। ਠੀਕ ਹੈ। ਲਓ ਭਾਜੀ, ਦੱਸਿਓ ਬਾਈ, ਆਹ ਕਿੰਨਵਾਂ ਸੂਆ ਸੂਈ ਝੋਟੀ?
ਆ ਭਾਜੀ ਚਾਰ ਦੰਦ ਝੋਟੀ ਸੂਈ ਜੇ, ਪਹਿਲਾ ਸੂਆ ਜੇ, ਸੂਈ ਨੂੰ ਦਿਨ ਹੋ ਗਏ ਜੇ ਪੰਦਰਾਂ ਸੋਲਾਂ ਵੀਹ ਲਾਲੇ ਕੋ ਵੀਰ।
ਅੱਛਾ ਜੀ, ਠੀਕ ਹੈ ਜੀ।
ਉਹ ਕੱਟਾ ਜੇ ਮਗਰ ਐ ਜੈਡ ਬਲੈਕ ਕੱਟਾ ਭਾਜੀ ਮਗਰ ਐਮ ਉਨੱਤੀ ਦਾ ਜੀ।
ਠੀਕ ਹੈ। ਲਓ ਜੀ, ਆਹ ਮੇਲ ਕਾਫ ਆ ਗਿਆ ਜੀ ਪਿੱਛੇ ਦੇ। ਅੱਛਾ ਜੀ।
ਹਾਂਜੀ, ਪਿੱਛੋਂ ਲੇਵਾ ਲੂਆ ਵਿਖਾ ਦਈਏ, ਕੱਟੀ ਦੀ ਪਿੱਠ ਪੂੜਾ ਵਿਖਾਈਏ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਔਰ ਕਰੋ ਐਚ ਐਫ ਗਾਵਾਂ ਵਾਂਗੂ ਪੰਡਾਂ ਪਈਆਂ ਕਰਮ ਵਾਲੀ ਦੀਆਂ,
ਦੇਖੋ ਭਾਜੀ, ਇਧਰੋਂ ਗਾੜੀਓ ਲੇਵਾ ਵਿਖਾ ਦਈਏ ਮਾੜਾ ਜਿਹਾ, ਮਿਲਕ ਵੈਨ ਵਿਖਾ ਲਓ ਭਾਜੀ ਝੋਟੀ ਦੀ।
ਤੇ ਥਣ ਥੁਣ ਵੀ ਬਹੁਤ ਹੀ ਜ਼ਿਆਦਾ ਚੰਗਾ ਕੱਢਿਆ ਵਾ। ਲਓ ਜੀ, ਮਿਲਕ ਵੈਨ ਤੇ ਥਣਾਂ ਦਾ ਸਾਈਜ਼ ਗਿਆ ਚੈੱਕ ਕਰ ਸਕਦੇ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਲੈ ਜਾਓ।
ਤੇ ਫੇਸ ਕੁਆਲਿਟੀ ਦਾ ਸਿੰਗ ਸੁੰਗਲ ਦੀ ਬਣਤਰ ਵੀ ਬਹੁਤ ਹੀ ਜ਼ਿਆਦਾ ਚੰਗੀ, ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਵਾ।
ਬਾਕੀ ਸੀਲ ਠੰਡੀ ਭਾਜੀ ਬਹੁਤ ਜ਼ਿਆਦਾ ਝੋਟੀ ਆ, ਵੇਖੋ ਜਿੱਥੇ ਮਰਜ਼ੀ ਬਹਿ ਜਾਓ।
ਠੀਕ ਹੈ ਠੀਕ ਹੈ। ਲਓ ਜੀ, ਸੀਲੀਆਂ ਲੂਲੀਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ।
ਕੈਮਰੇ ਤੋਂ ਡਰਨ ਦੀ ਝੋਟੀ ਫੇਰ ਤੋਰਦੀ ਹੈ ਇੱਕ ਤਰ੍ਹਾਂ ਲੰਮੀ ਝੋਟੀ, ਛੋਟੇ ਸਿੰਗ ਦੀ ਝੋਟੀ ਵੇਚ ਜੀ, ਵੇਖ ਲਓ।
ਕੋਈ ਗੱਲ ਨਹੀਂ, ਤੋਰੋ ਤੋਰੋ। ਠੀਕ ਹੈ। ਇਹ ਕੋ ਕਿੰਨਾ ਕੁ ਇਸ ਟਾਈਮ ਦੁੱਧ?
ਦੁੱਧ ਵੀਰ ਜੀ ਕੋ ਵਿਖਾਵੇ ਵਾਲਾ ਉਹ ਤੇਰਾਂ ਚੌਦਾਂ ਬਾਰਾਂ ਕਿਲੋ ਲੀਟਰ ਮਾਰ ਕੇ ਜਿਹੜਾ ਮਰਜ਼ੀ ਵੀਰ ਲੈ ਜਾਏ।
ਅੱਛਾ ਜੀ, ਠੀਕ ਹੈ। ਲਓ ਜੀ, ਬਾਰਾਂ ਲੀਟਰ ਜਿਹੜਾ ਲੀਟਰ ਮਿੰਤੀ ਵਾਲਾ ਬਿਲਕੁਲ ਤਿਆਰ ਹੈ ਦੁੱਧ। ਤੇ ਕਰੋ ਥਣ ਭਾਂਡਾ ਚੈੱਕ, ਐਨ ਬਣੀ ਆ ਗਾਵਾਂ ਬਲੈਤਨ ਗਾਵਾਂ ਵਾਂਗੂ। ਤੇ ਅਗਲੀ ਸਾਈਡ ਤੋਂ ਫੇਰ ਆਪਾਂ ਦਿਖਾਉਂਦੇ ਆ ਥਣਾਂ ਦਾ ਸਾਈਜ਼ ਗਿਆ।
ਬਾਰਾਂ ਕਿਲੋ ਦੁੱਧ ਭਾਜੀ ਭਲਾ ਕੋ ਵੀਰ ਸਾਡੇ ਘਰੋਂ ਚਾਰ ਟਾਈਮ ਚੋ ਕੇ ਲੈ ਜੀ।
ਠੀਕ ਹੈ ਜੀ, ਬਹੁਤ ਜ਼ਿਆਦਾ ਚੰਗਾ ਲੱਗਾ ਤੇ ਨਾੜਾਂ ਨੂੜਾਂ ਵੀ ਜ਼ਿਆਦਾ ਚੰਗੀਆਂ ਆ ਗਈਆਂ ਹਵਾਨੇ ਤੇ।
ਹਾਂਜੀ,
ਤੇ ਕਰੋ ਜੀ, ਬਾਕੀ ਜਿਹੜੀਆਂ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ। ਕਿੰਨਾ ਕੱਢ ਜੂ ਦੁੱਧ ਇਹ?
ਗਾੜੀਆਂ ਵਿਖਾਓ ਲੇਵਾ ਭਾਜੀ। ਦੁੱਧ ਭਾਜੀ ਜ਼ਿਆਦਾ ਨਹੀਂ ਨਾ, ਝੋਟੀ ਤੇਰਾਂ ਬਾਰਾਂ ਤੇਰਾਂ ਚੌਦਾਂ ਕਿਲੋ ਦੇ ਵਿਖਾਵੇ ਵਾਲਾ ਭਾਜੀ ਹੋਣ ਆ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਬਾਰਾਂ ਕਿਲੋ ਜਿਹੜਾ ਲੀਟਰ ਨਾਲ ਮਿਲ ਲੈਣਾ, ਚੌਦਾਂ ਕਿਲੋਆਂ ਤੇ ਝੋਟੀ ਚੱਲ ਜੂਗੀ।
ਲਓ ਜੀ, ਚੌਦਾਂ ਲੀਟਰ ਜਿਹੜਾ ਦੁੱਧ ਪਹਿਲੇ ਸੂਏ ਕਰਮ ਵਾਲੀ ਭਰ ਦੂਗੀ।
ਹਾਂਜੀ, ਬਾਕੀ ਭਾਜੀ ਦੋ ਕਿਲੋ ਗਾੜਿਆ ਝੋਟੀ ਦੀ, ਚਾਰ ਕਿਲੋ ਪਛਾੜਿਆ, ਜਿਹੜਾ ਮਰਜ਼ੀ ਵੀਰ ਆ ਕੇ ਝੋਟੀ ਟਾਈਮੋ ਟਾਈਮ ਚੋਲੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਗਾੜੀਆਂ ਮਿਲਕ ਮੈਡਮ ਖਾ ਲਓ, ਇੱਧਰ ਵੇਖੋ ਝੋਟੀ।
ਲਓ ਜੀ, ਮਿਲਕ ਵੈਨ ਤੇ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਲੱਗੀ ਤੇ ਥਣ ਥੁਣ ਵੀ ਸਪੈਸ਼ਲ ਹਿਸਾਬ ਨਾਲ ਲੱਗਾ ਵਾ, ਨੋਕ ਵਾਲਾ ਥਣ ਆ।
ਹਾਂਜੀ,
ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੇਖ ਲਓ ਵੀਰ ਜੀ ਦੀ ਝੋਟੀ ਦਾ ਚੰਗੇ ਅੱਡੇ ਤੇ ਹੋਵੇ ਤੇ ਇੱਕ ਚਾਲੀ ਡੇਢ ਹੁੰਦਾ ਆ।
ਹਾਂਜੀ,
ਆਪਾਂ ਕੋਈ ਇੱਕ ਵੀਹ ਨਹੀਂ ਕਰਨਾ, ਪੰਦਰਾਂ ਨਹੀਂ ਕਰਨਾ, ਇੱਕ ਦਸ ਦੀ ਦੇ ਦਈਏ।
ਹੋਰ ਕਰ ਦਈਏ ਥੋੜਾ ਬਹੁਤਾ?
ਹਾਂ ਨਾ ਹੀ ਇੱਕ ਪੰਜ ਦੀ।
ਠੀਕ ਹੈ ਜੀ। ਚੋ
ਜੀ ਚੋ ਭਾਜੀ ਛੋੜ ਹੀ ਕਰਨੀ ਆ, ਪੂਰੇ ਲੱਖ ਦੀ ਝੋਟੀ ਦਵਾਂਗੇ।
ਠੀਕ ਹੈ, ਪੂਰੇ ਲੱਖ ਦੀ।
ਹਾਂਜੀ, ਚੌਕੀ ਝੋਟੀ ਭਾਜੀ ਵੇਖ ਲਓ, ਵੱਡੀ ਆ, ਇੱਕ ਰੰਗ ਕਾਲੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਚੌਦਾਂ ਲੀਟਰ ਵਾਲੀ ਪੂਰੇ ਲੱਖ ਦੀ ਬਿਲਕੁਲ ਤਾਜ਼ੀ ਸੂਈ ਆ ਤੇ ਸਿੰਗ ਸੁੰਗ ਬੜਾ ਚੰਗਾ ਆ ਗਿਆ ਤੇ ਸੂਈ ਧਾਰ ਥਾਂ ਬੜਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਣਾ ਵਾ ਇਹਨੇ।
ਲੇਵਾ ਖਾਓ ਭਾਜੀ ਮਗਰੋਂ।
ਤੇ ਬਾਰਾਂ ਲੀਟਰ ਜਿਹੜਾ ਇਸ ਟਾਈਮ ਮਿੰਤੀ ਵਾਲਾ ਬਿਲਕੁਲ ਤਿਆਰ ਆ ਦੁੱਧ।
ਹਾਂਜੀ, ਬਾਕੀ ਭਾਜੀ ਉਰਲੇ ਮਗਰਲੇ ਥਾਂ 'ਚ ਨਾ ਮਾੜੀ ਜੀ ਭਾਲ ਜੋ ਤਾਂ ਭਾਰਾ ਰੱਖ ਦਈਏ, ਵੇਖ ਲਓ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਧਾਰ ਇੱਕ ਨਾ ਭਾਜੀ ਘਟੂ ਵਧੂਗੀ।
ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਬਿਲਕੁਲ ਬਰਾਬਰ ਹੈ ਤੇ ਬਾਕੀ ਥੋੜੀ ਜਿਹੀ ਭਲ ਦੱਸਦਾ ਵੀਰ ਇੱਕ ਥਾਂ ਤੇ।
ਹਾਂਜੀ, ਉਰਲੇ ਮਗਰਲੇ ਥਾਂ 'ਚ ਥੋੜੀ ਜਿਹੀ ਭਾਲ ਜੇ। ਹਾਂਜੀ, ਪਹਿਲਾਂ ਨਾਲ ਤੁਹਾਨੂੰ ਪਤਾ ਭਾਜੀ ਭਾਲ ਪੈਣੀ ਪੈਣੀ ਹੈ।
ਅੱਛਾ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਆ ਜਾਓ ਬਾਈ ਹੁਣ ਦੂਜੇ ਨੰਬਰ ਤੇ।
ਬਾਕੀ ਕੋਈ ਵੀਰ ਫੋਨ ਲਾਵੇ, ਮਾਨ ਤਾਨ ਮੌਕੇ ਤੇ ਕਰ ਦਾਂਗੇ ਥੋੜਾ ਬਹੁਤਾ।
ਅੱਛਾ ਜੀ।
ਹਾਂਜੀ,
ਲਓ ਜੀ, ਕੀਤੇ ਰੇਟ ਦੇ ਵਿੱਚ ਵੀ ਮਾਨ ਤਾਨ ਬਾਈ ਕਹਿੰਦਾ ਕਿ ਕਰਾਂਗੇ ਜ਼ਰੂਰ। ਤੇ ਆਹ ਕਿਵੇਂ ਆ ਬਾਈ ਮੈਂ?
ਆ ਮੈਂ ਨਾ ਭਾਜੀ ਤੀਜਾ ਸੂਆ ਜੇ, ਲੇਵਾ ਵਿਖਾਓ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਜੇ ਵੀ ਕਰਮ ਵਾਲੀ।
ਆਹ ਵੇਖ ਲਓ ਭਾਜੀ, ਕੱਟਾ, ਰਾਤ ਦੀ ਸੂਈ ਹੈ ਮੈਂ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਤੇ ਬਿਲਕੁਲ ਹੀ ਨਾੜੂ ਤੇ ਅਜੇ।
ਆਹ ਵੇਖੋ ਭਾਜੀ, ਆਹ ਦੋ ਢਾਈ ਕਿਲੋ ਬੋਲਾ ਭਾਜੀ, ਕਿੱਲ ਪਹਿਲੇ ਕੱਢ ਕੇ ਪਾਸ ਕਰਕੇ ਮੈਂ ਹੁਣੇ ਲਿਆਂਦੀ ਤੁਹਾਡੇ ਸਾਹਮਣੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਵੇਖ ਲਓ ਭਾਜੀ, ਕੋਈ ਵੀਰ ਆਪਣੀ ਸਮਝ ਲਾ ਲੇ ਕਿੰਨਾ ਚੋਣਾ, ਲੇਵੇ ਤੋਂ ਹਿਸਾਬ ਲਾ ਲੇ ਵੀ ਕਿੰਨਾ ਚਵਾ ਸਕਦੀ ਮੈਂ।
ਠੀਕ ਹੈ, ਠੀਕ ਹੈ ਜੀ।
ਜਿੱਦੀ ਮੈਂ ਭਾਜੀ ਇੱਦੀ ਮੈਂ ਨੇ ਬਾਰਾਂ ਤੇਰਾਂ ਕਿਲੋ ਦੁੱਧ ਨਾ ਦਿੱਤਾ ਤੇ ਕਿੰਨੇ ਦੇਣਾ ਆ।
ਬਿਲਕੁਲ ਸਹੀ ਗੱਲ ਹੈ ਜੀ।
ਪਿੱਛੋਂ ਵਿਖਾ ਲਓ ਮਾੜੀ ਜੀ, ਪਿੱਠ ਪੂੜਾ ਵਿਖਾਓ ਕਿੱਡਾ ਸਾਰਾ।
ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ।
ਆਹ ਵੇਖੋ ਲੇਵਾ ਵੇਖੋ ਭਾਜੀ, ਕੋਈ ਸਾਈਡ ਨਹੀਂ ਜੇ, ਕੋਈ ਭਾਲ ਨਹੀਂ, ਵੇਖ ਲਓ ਚਵਾ ਲੱਗਾ ਹੋਊ ਭਾਜੀ ਇੱਕ ਨੰਬਰ।
ਤੇ ਇਹ ਵੀ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ। ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਜਿਹੜਾ ਵੀਰ ਮੈਂ ਚੋਲੂ ਉਹ ਨਾ ਛੱਡੂਗਾ।
ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਹਾਂਜੀ,
ਇਹ ਸੂਆ ਸੂਈ ਆ ਤੀਸਰਾ, ਬਿਲਕੁਲ ਤਾਜ਼ੀ ਰਾਤ ਸੂਈ ਆ ਬਾਈ ਹੁਣੀ ਕਹਿੰਦੇ। ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਤੇ ਕੱਦ ਕਾਠ ਵੀ ਬਹੁਤ ਚੰਗਾ ਆ ਗਿਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਸਿੰਗ ਸੁੰਗ ਵੀ ਚੰਗਾ। ਬਾਕੀ ਥੋੜਾ ਜਿਹਾ ਚਲੋ ਲੱਪਾ ਲਾਇਆ ਰਾਤ ਦਾ ਤਾਜ਼ੀ ਸੂਣ ਦੇ ਕਾਰਨ
ਤਾਜੀ ਸੂਈ ਕਰਕੇ ਭਾਜੀ।
ਇਹੋ ਮੰਗਦਾ ਇਹਨਾਂ ਦੀ ਮਦਦ ਮਾਰ।
ਧਿਆਨ ਧਿਆਨ।
ਥੋੜੀ ਜਿਹੀ ਚਲੋ ਤਿਲਕਣ ਤਿਲਕਣ ਹੋਈ ਹੈ ਬਾਰਿਸ਼ ਕਰਕੇ। ਤੇ ਅਗਲੀ ਸਾਈਡ ਤੋਂ ਜ਼ਰੂਰ ਆਪਾਂ ਦਿਖਾਉਂਦੇ ਹਾਂ ਥਣਾਂ ਦਾ ਸਾਈਜ਼ ਗਿਆ ਵਾ।
ਬਾਕੀ ਭਾਜੀ ਲੇਵਾ ਓਨਾ ਹੀ ਗਾਂ ਜੇ, ਓਨਾ ਹੀ ਪਛਾਂ ਜੇ ਮਹੀਂ ਦਾ, ਵੇਖ ਲਓ ਓਨਾ ਹੀ ਗਾੜੀਆਂ ਲੇਵਾ ਆ ਤੇ ਓਨਾ ਹੀ ਪਛਾੜੀਆਂ ਆ।
ਲਓ ਜੀ, ਚੈੱਕ ਕਰ ਸਕਦੇ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਥਣ ਇਹਨੂੰ ਵੀ ਬਈ ਨੋਕ ਵਾਲਾ ਲੱਗਾ ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਹੀ ਜ਼ਿਆਦਾ ਤੁਹਾਨੂੰ ਪਤਾ ਪੋਲੀ ਨਿਕਲਦੀ ਆ।
ਹਾਂਜੀ,
ਤੇ ਇਹਦਾ ਬਈ ਮੁੱਲ ਕੀ ਕਰਨਾ ਫਿਰ?
ਇਹਦਾ ਮੁੱਲ ਭਾਈ ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਅਠਾਸੀ ਹਜ਼ਾਰ ਦੀ ਮੈਂ ਹੀ ਦੇ ਦਾਂਗੇ।
ਹੋਰ ਕਰ ਦਈਏ ਥੋੜਾ ਬਹੁਤਾ
ਬਾਕੀ ਮੌਕੇ ਤੇ ਕਰ ਦਾਂਗੇ, ਹਜ਼ਾਰ ਛੱਡ ਦਾਂਗੇ ਭਾਈ, ਸਤਾਸੀ ਦੀ ਦੇ ਦਾਂਗੇ।
ਮੌਕੇ ਤੇ। ਠੀਕ ਹੈ। ਲਓ ਜੀ, ਸਤਾਸੀ ਹਜ਼ਾਰ ਦੀ ਸੱਜਰ ਸੂਈ ਦਾ ਦੁੱਧ, ਇਹ ਵੀ ਬਾਰਾਂ ਤੇਰਾਂ ਲੀਟਰ ਕੱਢੀ ਜਾਊਗੀ।
ਹਾਂਜੀ, ਬਾਕੀ ਭਾਜੀ ਮੌਕੇ ਤੇ ਮਾਣ ਕਰਾਂਗੇ ਜਿਹੜਾ ਵੀਰ ਭਰਾ ਫੋਨ ਲਾਊਗਾ।
ਥਣ ਭਾਂਡਾ ਜਿਹੜਾ, ਠੀਕ ਹੈ, ਠੀਕ ਹੈ। ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਤੁਹਾਨੂੰ ਪਤਾ ਕਿ ਵੀਰ।
ਹਾਂਜੀ ਹਾਂਜੀ, ਬਾਕੀ ਇਹੋ ਭਾਈ ਆਪਣੀ ਬੇਨਤੀ ਹੁੰਦੀ, ਸੋਏ ਸਵਾਏ ਡੰਗਰ ਆ, ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੋ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਹਰ ਵਾਰੀ
ਹਾਂਜੀ, ਅਸੀਂ ਭਾਈ ਰਕਮ ਚੋਂ ਪਾਟਾ ਨੋਟ ਕੱਢ ਦੇਣਾ, ਆਪਣੀ ਵੀ ਤੁਸੀਂ ਤਸੱਲੀ ਕਰਕੇ ਖੜੋ।
ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ,
ਤੇ ਹਰ ਵਾਰੀ ਵੀਰ ਦੀ ਇਹੋ ਬੇਨਤੀ ਹੁੰਦੀ ਆ।
ਬਾਕੀ ਇੱਕ ਭਾਈ ਐਂਡ ਤੇ ਉਹ ਨਗੀਨਾ ਜਿਹਾ ਵਿਖਾ ਦਈਏ ਵੈੜ, ਪਹਿਲੇ ਸੂਏ ਵੱਛੀ ਸੂਣ ਵਾਲੀ।
ਅੱਛਾ ਜੀ, ਠੀਕ ਹੈ ਜੀ। ਪਹਿਲਾ ਸੂਆ ਇਹਨੇ ਸੂਣਾ ਬੈਠ ਨੇ। ਇਹ ਕਿੰਨਾ ਖੜਦੀ ਟਾਈਮ ਅਜੇ?
ਇਹ ਭਾਈ ਦਿਨ ਦਸ ਬਾਰਾਂ ਖੜਦੀ ਜੇ ਹਲੇ। ਆਹ ਵਿਖਾ ਦਈਏ।
ਸਿੰਘ ਝੁੰਗੀ ਆ ਗਈ ਆ ਇਹ ਕਰਮ ਵਾਲੀ, ਤੇ ਦਿਨ ਲੈ ਜੂਗੀ ਦਸ ਬਾਰਾਂ ਤੇ ਪਹਿਲਾ ਹੀ ਸੂਆ ਸੂਣਾ ਵਾ।
ਚੱਲ
ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਹਵਾਨੇ ਤੇ ਅਜੇ ਕਾਫੀ ਆ, ਤੇ ਚਲੋ ਸੂਣ ਤੱਕ ਬਹਾਨਾ ਹੈ।
ਰੇਟ ਨਾ ਵੇਚੀ ਹੋਰ ਪਾਸੇ।
ਠੀਕ, ਲਓ ਜੀ ਕਰੋ ਚੈੱਕ। ਥੋੜ੍ਹਾ ਜਿਹਾ ਡਰਦੀ ਵਿਚਾਰੀ, ਬਾਹਰ ਨਹੀਂ ਜਾਂਦੀ।
ਇਹ ਭਾਈ ਛੋਟੇ ਜਿਹੇ ਮੁੱਲ ਦੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਹਿਸਾਬ ਨਾਲ ਬਾਈ ਕਹਿੰਦਾ ਕਿ ਫ੍ਰੀ ਵਾਲਾ ਰੇਟ ਆ।
ਪੁੱਛ ਮੁੱਲ।
ਲਓ ਜੀ ਕਰੋ ਚੈੱਕ। ਬਾਕੀ ਢਿੱਲਾਂ ਢੁੱਲਾਂ ਕਾਫੀ ਤੇ ਥਣਾਂ ਦਾ ਸਾਈਜ਼ ਜਿਹਾ ਚੰਗਾ ਆ ਗਿਆ ਵਾ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਵੀ ਜੀ ਪੰਜੀ ਹਜ਼ਾਰ ਜੇ, ਹਜ਼ਾਰ ਰੁਪਿਆ ਮਾਨਤਾਨ ਕਰ ਦਾਂਗੇ, ਚੌਵੀ ਦੇ ਦਾਂਗੇ, ਹੋਰ ਪੰਜ ਸੌ ਛੋਟ ਕਰ ਦਾਂਗੇ, ਸਾਢੇ ਤੇਈ ਦੀ।
ਅੱਛਾ ਜੀ, ਠੀਕ ਹੈ। ਲਓ ਜੀ, ਚੌਵੀ ਤੇਈ ਦੀ ਜਾਂਦੀ ਹੈ ਕਿ?
ਵੇਖ ਲਓ ਵੈੜ। ਹਾਂਜੀ, ਦੇ ਦਾਂਗੇ ਵੀਰ ਜੀ ਜੇ ਤੁਸੀਂ ਕਹਿ ਤਾ ਤੇ।
ਠੀਕ ਹੈ। ਲਓ ਜੀ, ਪੂਰੇ ਤੇਈ ਹਜ਼ਾਰ ਦੀ ਤੇ ਕੋਈ ਚਲੋ ਸਾਂਭ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਣਾ ਵਾ ਵੈੜ ਨੇ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।